Hello guys, welcome to my another vlog. So ਠੰਡ ਮਿੱਤਰੋ ਬਹੁਤ ਹੋ ਚੁੱਕੀ ਹੈ ਤੇ ਅੱਜ ਕੁਝ ਪਲਾਨ ਹੈਗਾ ਤੁਹਾਨੂੰ ਨਵੀਂ ਚੀਜ਼ ਦਿਖਾਉਣ ਦਾ, ਜੋ ਕਿ ਹੈਗੀ ਹੈ ਮੋਹਾਲੀ ਦੇ ਵਿੱਚ ਹੀ ਨਵੀਂ ਚੀਜ਼ ਖੁੱਲੀ ਹੈ, ਨਵਾਂ ਪ੍ਰੋਜੈਕਟ ਲਾਂਚ ਹੋਣ ਵਾਲਾ, ਜੋ ਮੇਰਾ ਮਨ ਸੀਗਾ ਤੁਹਾਡੇ ਨਾਲ ਸ਼ੇਅਰ ਕਰਨ ਦਾ ਤੇ ਤੁਹਾਡੇ ਨਾਲ ਉਹਦੇ ਬਾਰੇ ਡਿਸਕਸ ਕਰਦਾ ਕਿਹੜਾ ਪ੍ਰੋਜੈਕਟ ਹੈਗਾ, ਕੀ ਲਾਂਚ ਹੋਣ ਵਾਲਾ ਨਵਾਂ। ਜਿਵੇਂ ਤੁਸੀਂ ਮੇਰੀ ਪਿਛਲੀ ਵੀਡੀਓ ਦੇਖੀ, ਉਹਨੂੰ ਬਹੁਤ ਪਿਆਰ ਦਿੱਤਾ ਤੇ ਤੁਹਾਨੂੰ ਇਸ ਵੀਡੀਓ 'ਚ ਵੀ ਮੈਂ ਨਵੀਂ ਚੀਜ਼ ਦਿਖਾਉਣ ਵਾਲਾ, ਏਅਰਪੋਰਟ ਰੋਡ ਤੇ ਕੀ ਨਵਾਂ ਖੁੱਲ ਰਿਹਾ, ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਤੇ ਚਲੋ ਮਿੱਤਰੋ, ਆਪਾਂ ਚੱਲਦੇ ਹਾਂ ਤੇ ਨਾਲ ਨਾਲ ਤੁਹਾਨੂੰ ਚੀਜ਼ ਦਿਖਾਉਂਦੇ ਹਾਂ।
You were the shadow to my light. Did you?
ਆਹ ਦੇਖੋ ਗਾਇਸ, ਕਿਵੇਂ ਗੱਡੀ ਵਾਲਾ ਅੱਗੇ ਰੈੱਡ ਲਾਈਟ ਕ੍ਰਾਸ ਕਰ ਰਿਹਾ। ਇਹ ਚੀਜ਼ ਆਪਾਂ ਨੂੰ ਚਾਹੀਦੀ ਨਹੀਂ ਹਨਾ, ਇਹ ਗਲਤ ਗੱਲ ਹੈ। ਲੋਕੀ ਰੈੱਡ ਲਾਈਟਾਂ ਕ੍ਰਾਸ ਕਰ ਰਹੇ ਆ ਹਨਾ, ਆਹ ਸਾਰੇ ਹੈਗੀ ਰੈੱਡ ਲਾਈਟ ਕ੍ਰਾਸ ਕਰੀ ਜਾਂਦੇ ਆ, ਫਿਰ ਇੱਕ ਦੂਜੇ ਵਿੱਚ ਵੱਜੂਗੀ, ਫਿਰ ਕਹਿਣਗੇ ਤੇਰੀ ਗਲਤੀ ਹੈ, ਮੇਰੀ ਗਲਤੀ ਹੈ। ਇਹ ਚੀਜ਼ ਬਹੁਤ ਗਲਤ ਹੈ ਤੇ ਮੈਂ ਸਾਰੇ ਅੱਗੇ ਮਤਲਬ ਇਹੀ ਰਿਕੁਐਸਟ ਹੈ ਕਿ ਨਾ ਇਹ ਰੈੱਡ ਲਾਈਟ ਨਾ ਕ੍ਰਾਸ ਕਰਿਆ ਕਰੋ। ਜਦ ਤੁਹਾਡਾ ਦੋ ਮਿੰਟ 'ਚ ਖੜਨ 'ਚ ਕੋਈ ਪ੍ਰੋਬਲਮ ਨਹੀਂ ਹੈਗੀ ਹੈ ਨਾ, ਕਿਸੇ ਦਾ ਕੋਈ ਲੇਟ ਨਹੀਂ ਹੋਣਾ, ਕੁਛ ਨਹੀਂ। ਅਗਰ ਜਲਦੀ ਹੈ ਤਾਂ ਤੁਹਾਨੂੰ ਫਿਰ ਜਲਦੀ ਘਰੋਂ ਨਿਕਲੋ, ਨਹੀਂ ਤਾਂ ਆਰਾਮ ਨਾਲ ਨਿਕਲੋ। ਕਾਹਦੀ ਕਾਹਲੀ ਹੈ ਤੁਹਾਨੂੰ ਜਾਣ ਦੀ? ਤੇ ਆਰਾਮ ਨਾਲ ਜਾਓ। ਸੜਕ ਤੇ ਇੰਨੇ ਐਕਸੀਡੈਂਟ ਹੁੰਦੇ, ਇੰਨਾ ਕੁਝ ਹੁੰਦਾ, ਸਭ ਬੰਦੇ ਇੱਕ ਦਾ ਗਲਤੀ ਹੁੰਦੀ ਹੈ, ਦੂਜੇ ਦਾ ਨੁਕਸਾਨ ਜ਼ਿਆਦਾ ਹੋ ਜਾਂਦਾ। ਤੇ ਪਲੀਜ਼ ਇਹ ਇਹ ਕੰਮ ਨਾ ਕਰੋ, ਆਰਾਮ ਨਾਲ ਜਾਓ ਆਪਣਾ ਤੇ ਤਸੱਲੀ ਨਾਲ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਲੋ ਵੀ ਗਾਇਸ, ਪਹੁੰਚ ਚੁੱਕੇ ਹਾਂ ਆਪਾਂ ਉਸ ਜਗ੍ਹਾ ਤੇ। ਗੱਡੀ ਲਾਤੀ ਹੈ ਪਾਰਕਿੰਗ 'ਚ ਤੇ ਹੁਣ ਥੋੜਾ ਤੁਰ ਕੇ ਜਾ ਰਹੇ ਹਾਂ ਕਿਉਂਕਿ ਨਾਲ ਹੀ ਹੈਗਾ ਏਅਰਪੋਰਟ ਰੋਡ ਤੇ ਜਿਹੜਾ ਨਵਾਂ ਪ੍ਰੋਜੈਕਟ ਸ਼ੁਰੂ ਹੋ ਰਿਹਾ। ਤੇ ਤੁਹਾਨੂੰ ਫਟਾਫਟ ਦਿਖਾਉਂਦਾ ਕੀ ਕੀ ਬਣ ਰਿਹਾ, ਕੀ ਕੀ ਲਾਂਚ ਹੋਣ ਵਾਲਾ ਤੇ ਸਭ ਕੁਝ ਤੁਹਾਨੂੰ ਪਤਾ ਲੱਗ ਜਾਏਗਾ ਹੁਣੇ ਵੀਡੀਓ ਦੇ ਵਿੱਚ। ਤੇ ਆਓ ਚਲੋ ਦਿਖਾਉਂਦਾ ਤੁਹਾਨੂੰ। ਤਾਂ ਗਾਇਸ, ਆਹ ਬਣ ਰਿਹਾ ਨਵਾਂ ਪ੍ਰੋਜੈਕਟ ਮੋਹਾਲੀ ਏਅਰਪੋਰਟ ਦੇ ਰੋਡ ਤੇ। ਤੁਹਾਨੂੰ ਥੋੜੀ ਆਵਾਜ਼ ਮੇਰੀ ਘੱਟ ਆ ਰਹੀ ਹੋਏਗੀ ਕਿਉਂਕਿ ਟ੍ਰੈਫਿਕ ਬਹੁਤ ਚੱਲ ਰਿਹਾ, ਕਿਉਂਕਿ ਏਅਰਪੋਰਟ ਰੋਡ ਹੈ ਤੇ ਆਵਾਜ਼ ਬਹੁਤ ਆ ਰਹੀ ਹੋਏਗੀ ਟ੍ਰੈਫਿਕ ਦੀ। ਤੇ ਮੈਂ ਤੁਹਾਨੂੰ ਪ੍ਰੋਜੈਕਟ ਦਿਖਾਉਣਾ ਚਾਹੁੰਦਾ ਸੀਗਾ ਜੋ ਹੈਗਾ ਆਹ ਵਾਲਾ, ਇਹਦਾ ਨਾਮ ਹੈਗਾ Homeland Regalia. ਇਹ ਐਕਚੁਅਲੀ ਹੋਮਲੈਂਡ ਦਾ ਦੂਜਾ ਪ੍ਰੋਜੈਕਟ ਹੈ ਮੋਹਾਲੀ ਦੇ ਵਿੱਚ। ਪਹਿਲਾਂ ਹੋਮਲੈਂਡ ਸੋਸਾਇਟੀ ਬਣੀ ਸੀਗੀ, ਫਿਰ ਸੀ ਪੀ ਸੱਠ ਸੱਤ ਤੁਹਾਨੂੰ ਦਿਖਾਇਆ ਸੀਗਾ, ਉਹ ਵੀ ਹੋਮਲੈਂਡ ਵਾਲਿਆਂ ਦਾ ਹੀ ਹੈਗਾ। ਤੇ ਇਹ ਤੀਜਾ ਪ੍ਰੋਜੈਕਟ ਬਣ ਰਿਹਾ ਮਾਲ ਪਲੱਸ ਰੈਜ਼ੀਡੈਂਸ਼ੀਅਲ ਏਰੀਆ, ਜਿੱਥੇ ਸ਼ਾਪਸ ਵੀ ਹੈ ਪਲੱਸ ਰੈਜ਼ੀਡੈਂਸ਼ੀਅਲ ਏਰੀਆ ਵੀ ਹੈ। ਅਜੇ ਤੱਕ ਜਿੰਨਾ ਵੀ ਬਣਿਆ ਉਹ ਆਪਣਾ ਬਣਿਆ ਮਤਲਬ ਆਫਿਸ ਸਪੇਸ ਪਲੱਸ ਮਾਲ। ਇਹ ਬਣ ਰਿਹਾ ਮਾਲ ਪਲੱਸ ਰੈਜ਼ੀਡੈਂਸ਼ੀਅਲ ਪਲੇਸ, ਥੱਲੇ ਮਾਰਕੀਟ, ਉੱਪਰ ਸੁਸਾਇਟੀ ਰਹਿਣ ਵਾਸਤੇ। ਹਾਲੇ ਅੰਡਰ ਕੰਸਟਰਕਸ਼ਨ ਹੈ ਤੇ ਤੁਹਾਨੂੰ ਹਾਲੇ ਪੂਰਾ ਤਾਂ ਨਹੀਂ ਦਿਖਾ ਸਕਦਾ ਕਿਉਂਕਿ ਹਾਲੇ ਕੰਮ ਚੱਲ ਰਿਹਾ, ਅੰਦਰ ਜਾ ਵੀ ਨਹੀਂ ਸਕਦੇ, ਜਾਣ ਦਾ ਫਾਇਦਾ ਵੀ ਨਹੀਂ ਹੈਗਾ। ਇੱਕ ਵਾਰ ਤੁਹਾਨੂੰ ਬਾਹਰੋਂ ਦੀ ਓਵਰਵਿਊ ਦਿੰਦੇ ਆ ਤੇ ਨਾਲ ਨਾਲ ਦੇਖਦੇ ਆ।
ਤੇ ਇੱਕ ਐਂਟਰੀ ਪੁਆਇੰਟ ਤੇ ਇਹਨਾਂ ਨੇ ਆਪਣਾ ਬਣਾਇਆ ਛੋਟਾ ਜਿਹਾ ਆਫਿਸ ਹੋਮਲੈਂਡ ਰੈਗਾਲੀਆ, ਜਿਹਦੇ ਸਿਕਿਉਰਿਟੀ ਗਾਰਡ ਵੀ ਬੈਠਾ। ਤੇ ਥੱਲੇ ਸ਼ਾਪਸ ਦਾ ਏਰੀਆ ਹੈਗਾ ਸਾਰਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਪਿੱਛੇ ਉੱਪਰ ਰੈਜ਼ੀਡੈਂਸ਼ੀਅਲ ਏਰੀਆ ਬਣ ਰਿਹਾ ਬੈਕ ਸਾਈਡ ਤੇ। ਤੁਹਾਨੂੰ ਉਹਦੇ ਚਾਰੋਂ ਤਰਫ ਦਿਖਾਉਂਦਾ ਮੈਂ ਅਜੇ ਕਿਵੇਂ ਕਿਵੇਂ ਦਾ ਹੈਗਾ। ਇਹ ਇਹਨਾਂ ਦਾ ਆਫਿਸ ਹੈ। ਇਹ ਤੁਸੀਂ ਨਾਮ ਪੜ੍ਹ ਸਕਦੇ ਹੋ, Homeland Regalia limited edition residence. ਤੇ ਇਹ ਪ੍ਰੋਪਰ ਬਣ ਰਿਹਾ। ਤੇ ਹੁਣ ਆਪਾਂ ਚੱਲਦੇ ਹਾਂ ਇਹਦੀ ਬੈਕ ਸਾਈਡ ਤੇ, ਨਾਲੇ ਬੈਕ ਸਾਈਡ ਤੋਂ ਆਪਾਂ ਦੇਖ ਕੇ ਆਉਂਦੇ ਹਾਂ ਕਿਵੇਂ ਦਾ ਹੈਗਾ ਇਹ। ਸਾਲ ਕੁਝ ਸਾਲ ਪਹਿਲੇ ਇੱਥੇ ਕੁਝ ਵੀ ਨਹੀਂ ਹੋਇਆ ਕਰਦਾ ਸੀਗਾ, ਬਹੁਤ ਖਾਲੀ ਰਹਿੰਦਾ ਸੀਗਾ ਸਾਰਾ ਕੁਝ ਤੇ ਕੁਝ ਵੀ ਚੀਜ਼ ਨਹੀਂ ਸੀਗੀ, ਸਿਰਫ ਰਸ਼ ਆਪਣਾ ਝਾੜੀਆਂ ਝੂੜੀਆਂ ਹੁੰਦੀ ਸੀਗੀਆਂ। ਰਸ਼ ਤਾਂ ਕੀ ਹੋਣਾ, ਝਾੜੀਆਂ ਝਾੜੀਆਂ ਸੀਗੀਆਂ। ਤੇ ਦੇਖਦੇ ਦੇਖਦੇ ਇੱਥੇ ਇੰਨਾ ਕੁਝ ਬਣ ਗਿਆ ਜੋ ਕੁਝ ਕਹਿਣ ਦੀ ਹੱਦ ਨਹੀਂ ਹੈ। ਬਹੁਤ ਕੁਝ ਬਣ ਰਿਹਾ ਤੇ ਤੁਹਾਨੂੰ ਪੂਰਾ ਦਿਖਾਉਂਦੇ ਆ, ਟੂਰ ਕਰਾਉਂਦੇ ਆ ਅੱਜ ਇਹਨਾਂ ਦਾ ਹੋਮਲੈਂਡ ਰੈਗਾਲੀਆ ਦਾ, ਫਿਰ ਤੁਹਾਨੂੰ ਇਹਦੇ ਬਾਰੇ ਦੱਸਦੇ ਵੀ ਆ ਜਲਦੀ। ਤੇ ਇਹ ਸਾਰਾ ਜਿਹੜਾ ਬਣ ਰਿਹਾ, ਇਹ ਸਾਰਾ ਮਤਲਬ ਆਪਣਾ ਸ਼ਾਪਸ ਵਗੈਰਾ ਹੋਣਗੇ, ਅੱਗੇ ਕੰਪਲੈਕਸ ਹੋਣਗੇ। ਇਹ ਉਹ ਚੀਜ਼ ਬਣ ਰਹੀ ਹੈ, ਤੁਸੀਂ ਦੇਖ ਸਕਦੇ ਹੋ ਇਸ ਦੇ ਡਿਜ਼ਾਈਨ ਤੋਂ ਹੀ ਕੀ ਚੀਜ਼ ਬਣ ਰਹੀ ਹੈ। ਤੇ ਪਿੱਛੇ ਬਣ ਰਹੀ ਹੈ ਐਕਚੁਅਲ ਰੈਜ਼ੀਡੈਂਸ਼ੀਅਲ ਏਰੀਆ, ਜੋ ਕਿ ਬਹੁਤ ਹੀ ਖਤਰਨਾਕ ਬਣ ਰਿਹਾ। ਤੁਸੀਂ ਮੰਜ਼ਿਲ ਵੀ ਕਾਊਂਟ ਕਰ ਸਕਦੇ ਹੋ, ground, first, second, third, fourth, fifth, sixth, seventh, eighth, nine, ten, eleven, twelve, thirteen, fourteen, fourteen ਦੇ ਉੱਪਰ ਪੰਦਰਾਂ, ਪੰਦਰਾਂ ਮੰਜ਼ਿਲ ਤੱਕ ਇਹ ਚੜ੍ਹ ਰਿਹਾ। ਤੇ ਇਹ ਤੁਹਾਨੂੰ ਲੋਕੇਸ਼ਨ ਵੀ ਮੈਂ ਦੱਸ ਦਿੰਦਾ ਕਿੱਥੇ ਆ। ਤੇ ਥੋੜ੍ਹਾ ਜਿਹਾ ਤੁਸੀਂ ਦੇਖੋ ਕਿੰਨਾ ਘੈਂਟ ਇਹਨਾਂ ਨੇ ਬਾਹਰੋਂ ਕੰਮ ਕਰਨ ਲੱਗੇ ਨੇ। ਆਹ ਦੇਖੋ ਤੁਸੀਂ, ਬਾਹਰੋਂ ਬਹੁਤ ਵਧੀਆ ਕੰਮ ਹੋਣ ਵਾਲਾ। ਹਾਲੇ ਅੰਡਰ ਕੰਸਟਰਕਸ਼ਨ ਹੈ, ਜਦੋਂ ਪੂਰਾ ਬਣ ਜਾਊਗਾ ਫਿਰ ਵੀ ਤੁਹਾਨੂੰ ਇੱਕ ਵਾਰ ਇਹਦਾ ਪੂਰਾ ਓਵਰਵਿਊ ਦਊਂਗਾ ਸੁਸਾਇਟੀ ਦਾ ਕਿਵੇਂ ਬਣ ਰਿਹਾ। ਬਟ ਇੱਕ ਸੈਂਪਲ ਫਲੈਟ ਦੇਖੋ ਰੈਡੀ ਕਰ ਰਹੇ ਨੇ, ਇਹ ਤੁਹਾਨੂੰ ਦਿਖਾ ਰਹੇ ਆ ਉੱਥੇ ਕਿ ਕਿਵੇਂ ਦਾ ਹੋਣ ਵਾਲਾ। ਮੇਬੀ ਸੈਂਪਲ ਫਲੈਟ ਹੀ ਹੋਇਆ ਕਿਉਂਕਿ ਤਾਂ ਇਹ ਇਕੱਲਾ ਪੇਂਟ ਹੋਇਆ ਹੋਇਆ ਤੇ ਨਾਲ ਉਹ ਡਿਜ਼ਾਈਨਰ ਜਿਹੇ ਲੱਗੇ ਹੋਏ ਨੇ। ਬਟ ਜੋ ਵੀ ਬਣ ਰਿਹਾ ਨਾ ਗਾਇਸ, ਬਹੁਤ ਸੋਹਣਾ ਬਣ ਰਿਹਾ। ਮੋਹਾਲੀ 'ਚ ਇੰਨੀ ਡਿਵੈਲਪਮੈਂਟ ਹੋ ਗਈ ਹੈ, ਤੁਹਾਨੂੰ ਮੈਂ ਪਹਿਲੇ ਵੀ ਗੱਲ ਕੀਤੀ ਹੈ, ਬਹੁਤ ਜ਼ਿਆਦਾ ਵਧੀਆ ਡਿਵੈਲਪਮੈਂਟ ਹੋ ਗਈ ਆ ਤੇ ਬਹੁਤ ਸੋਹਣਾ ਕੰਮ ਚੱਲ ਰਿਹਾ। ਦੇਖਦੇ ਦੇਖਦੇ ਇਸ 'ਚ ਬੇਸਮੈਂਟ ਵੀ ਹੈਗੀ ਹੈ, ਬਟ ਹਾਲੇ ਤੱਕ ਕਵਰ ਹੋ ਚੁੱਕੀ ਹੈ। ਬੇਸਮੈਂਟ ਵੀ ਕਾਫੀ ਕੁਝ ਹੋਏਗਾ, ਮਤਲਬ ਗੱਡੀਆਂ ਪਾਰਕਿੰਗ ਹੋਣਗੀਆਂ ਜਾਂ ਕੁਝ ਹੋਏਗਾ। ਦੇਖਦੇ ਦੇਖਦੇ ਵਿਦ ਇਨ ਟੂ ਇਅਰਸ ਲਗਾ ਲਓ, ਕੋਵਿਡ ਤੋਂ ਬਾਅਦ ਇੰਨਾ ਕੰਮ ਖਿੱਚ ਹੋ ਗਿਆ ਨਾ ਇੱਥੇ, ਇੰਨਾ ਕੰਮ ਨਾ ਕਿ ਕਿਸੇ ਟਾਈਮ ਆਪਾਂ ਦੇਖਦੇ ਹੁੰਦੇ ਸੀ ਇੱਥੇ ਜਦੋਂ ਇਹਨਾਂ ਨੇ ਖੱਡਾ ਸ਼ੁਰੂ ਕੀਤਾ ਸੀਗਾ, ਖੱਡਾ ਪੁੱਟਣਾ ਕਿ ਹਾਂ ਵੀ ਖੱਡਾ ਕਰ ਰਹੇ ਨੇ, ਕੁਝ ਬਣਨ ਲੱਗਾ, ਕੁਝ ਬਣਨ ਲੱਗਾ। ਅੱਜ ਬਣ ਕੇ ਪੰਦਰਾਂ ਮੰਜ਼ਿਲ ਰੈਡੀ ਵੀ ਹੋ ਗਈ ਆ। ਤੇ ਚਲੋ ਹੋਰ ਅੱਗੇ ਦੇਖਦੇ ਹਾਂ ਕੀ ਕੀ ਦੇਖਣ ਨੂੰ ਮਿਲਦਾ। ਗਾਇਸ, ਸਾਰਾ ਉੱਥੇ ਤੱਕ ਹੈਗਾ, ਦੇਖੋ ਉਹ ਪਿੱਛੇ ਤੱਕ ਤੁਹਾਨੂੰ ਦਿਖ ਰਿਹਾ ਹੋਵੇਗਾ ਨਾ, ਇੱਥੋਂ ਦੀ ਲੈ ਕੇ ਇਹ ਪਿੱਛੇ ਤੱਕ। ਇਹ ਜਿਹੜੀ ਰੋਡ ਹੋਏਗੀ ਨਾ, ਸਲਿੱਪ ਰੋਡ ਹੈ। ਮੈਂ ਤੁਹਾਨੂੰ ਲੋਕੇਸ਼ਨ ਹਾਲੇ ਦੱਸਦਾ ਕਲੀਅਰ ਕਿੱਥੇ ਬਣ ਰਿਹਾ ਹੋਮਲੈਂਡ ਰੈਗਾਲੀਆ। ਹੈਗਾ ਤਾਂ ਏਅਰਪੋਰਟ ਰੋਡ ਤੇ ਹੈ, ਬਟ ਏਅਰਪੋਰਟ ਤੇ ਰੋਡ ਤੇ ਕਿੱਥੇ ਕਰਕੇ ਹੈਗਾ ਤੁਹਾਨੂੰ ਉਹ ਮੈਂ ਐਗਜ਼ੈਕਟ ਦੱਸੂੰਗਾ। ਇਹ ਇਹਨਾਂ ਨੇ ਲਾ ਦੇਣੀ ਹੈ ਫੈਂਸਿੰਗ ਸਾਰੀ ਕਾਰਨਰ ਤੇ, ਐਵੇਂ ਸਲਿੱਪ ਰੋਡ ਨਿਕਲੂਗੀ ਇਧਰੋਂ ਦੀ, ਇਹ ਸਾਰਾ ਓਪਨ ਹੋ ਜਾਊਗਾ ਏਰੀਆ ਤੇ ਕਾਰਨਰ ਤੇ ਫੈਂਸਿੰਗ ਲੱਗੀ ਹੋਊਗੀ, ਪੂਰੀ ਬਾਉਂਡਰੀ ਵਾਲ ਹੋਏਗੀ। ਤੇ ਹਾਲੇ ਅੱਗੇ ਜਾ ਕੇ ਦੇਖਦੇ ਹਾਂ ਆਪਾਂ ਹੋਰ ਕੀ ਕੀ ਬਣ ਰਿਹਾ। ਤੇ ਫਿਲਹਾਲ ਆਪਾਂ ਬਾਹਰ ਹੀ ਘੁੰਮ ਰਹੇ ਹਾਂ, ਬਾਹਰੋਂ ਹੀ ਦੇਖ ਰਹੇ ਹਾਂ ਜੋ ਵੀ ਹੈਗਾ, ਅੰਦਰ ਜਾਣ ਦਾ ਤਾਂ ਕੋਈ ਫਾਇਦਾ ਨਹੀਂ ਅਜੇ।
ਤੇ ਗਾਇਸ, ਤੁਸੀਂ ਦੇਖ ਸਕਦੇ ਹੋ ਕਿ ਅੱਗੇ ਸਾਰਾ ਸ਼ਾਪਿੰਗ ਕੰਪਲੈਕਸ ਹੈ, ਅੰਦਰ ਹੀ ਮਾਰਕੀਟ ਬਣ ਰਹੀ ਹੈ ਸੁਸਾਇਟੀ ਦੇ ਅੰਦਰ ਹੀ ਰੈਜ਼ੀਡੈਂਸ਼ੀਅਲ ਏਰੀਆ। ਅੱਜ ਕੱਲ੍ਹ ਤੁਸੀਂ ਦੇਖ ਲਓ, ਇਹੋ ਜਿਹੇ ਅਪਾਰਟਮੈਂਟ ਆ ਰਹੇ ਨੇ ਮੋਹਾਲੀ 'ਚ ਕਿ ਤੁਹਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਣੀ। ਜੋ ਸ਼ਾਪਿੰਗ ਸ਼ਾਪਿੰਗ ਕਰਨੀ ਹੈ ਨਾ ਤੁਸੀਂ ਤੁਸੀਂ ਇੱਥੇ ਆ ਕੇ ਕਰ ਲਓ। ਵੱਡਾ ਕੰਪਲੈਕਸ ਨਹੀਂ ਹੈ, ਛੋਟਾ ਹੀ ਕੰਪਲੈਕਸ ਹੈਗਾ। ਅੱਗੇ ਸਾਰਾ ਇਹਦੀ ਬੈਕ ਸਾਈਡ ਹੈ ਜਿਹੜੀ ਮਾਰਕੀਟ ਦੀ ਹੋਏਗੀ। ਹਾਲੇ ਕਿਵੇਂ ਬਣਾਉਣਗੇ, ਕੀ ਕਰਨਗੇ, ਕਿੱਥੋਂ ਦਰਵਾਜ਼ਾ ਕੱਢਣਗੇ, ਹਾਲੇ ਕੁਝ ਨਹੀਂ ਪਤਾ। ਮੇਨ ਰੋਡ ਤੇ ਹੋਊਗਾ, ਏਅਰਪੋਰਟ ਤੇ ਜੋ ਵੀ ਇਹਦੀ ਜਗ੍ਹਾ ਹੋਊਗੀ ਕੱਢਣ ਦੀ ਹੈ ਨਾ, ਮਾਰਕੀਟ ਦੀ, ਆਪਣਾ ਮੇਨ ਦਰਵਾਜ਼ਾ ਵਗੈਰਾ ਜੋ ਹੋਏਗਾ ਇਹ ਬਾਹਰੋਂ ਹੋਊਗਾ। ਬਟ ਆ ਤੁਸੀਂ ਚੈੱਕ ਕਰ ਸਕਦੇ ਹੋ ਸਾਰਾ ਕੁਝ। ਤੇ ਇੱਥੇ ਕੀ ਬਣੇਗਾ ਇਹ ਵੀ ਮੈਨੂੰ ਆਈਡੀਆ ਨਹੀਂ ਹੈ, ਬਟ ਇਹ ਤਾਂ ਕਲੀਅਰ ਕੱਟ ਹੈ। ਇਹ ਆਪਣਾ ਰੈਜ਼ੀਡੈਂਸ਼ੀਅਲ ਏਰੀਆ, ਫਲੈਟ ਬਣ ਰਹੇ ਨੇ, ਅੰਡਰ ਕੰਸਟਰਕਸ਼ਨ ਹੈ। ਹੁਣ ਤੁਸੀਂ ਸੋਚ ਰਹੇ ਹੋਣਗੇ ਕਿ ਇਹਦਾ ਪ੍ਰਾਈਸ ਕੀ ਹੈਗਾ, ਹਨਾ? ਪ੍ਰਾਈਸ ਵੀ ਤੁਹਾਨੂੰ ਦੱਸਦੇ ਹਾਂ। ਸੈਂਪਲ ਫਲੈਟ ਤੁਹਾਨੂੰ ਥੋੜਾ ਜਿਹਾ ਦਿਖਾ ਸਕਦੇ ਹਾਂ ਬਾਹਰੋਂ ਦੀ, ਅੰਦਰ ਤਾਂ ਮੈਂ ਵੀ ਨਹੀਂ ਜਾਣ ਲੱਗਾ ਜੇ। ਕੁਛ ਇਦਾਂ ਦਾ ਕਰਕੇ ਬਣ ਰਿਹਾ, ਥੋੜਾ ਦਿਖਾ ਤਾਂ ਰਹੇ ਨੇ, ਬਟ ਅਜੇ ਆਈਡੀਆ ਨਹੀਂ ਹੈਗਾ। ਬਹੁਤ ਲੋਕੀ ਦੇਖ ਰਹੇ ਨੇ ਕਿ ਮੋਹਾਲੀ 'ਚ ਕੀ ਕੀ ਡਿਵੈਲਪਮੈਂਟ ਆ। ਮੈਨੂੰ ਬੜੇ ਸਾਰੇ ਕਮੈਂਟਸ ਆਏ ਨੇ ਕਿ ਹਾਂ, ਹੋਰ ਕੀ ਕੀ ਚੱਲ ਰਿਹਾ ਹੈ ਨਾ, ਕਿੱਥੇ ਕੀ ਕੰਮ ਮਿਲ ਸਕਦਾ ਆਪਾਂ ਨੂੰ। ਤੇ ਗਾਇਸ, ਇਦਾਂ ਹੈ ਕਿ ਜੇ ਇੱਥੇ ਸ਼ਾਪਿੰਗ ਕੰਪਲੈਕਸ ਬਣਿਆ, ਤੁਸੀਂ ਐਜ਼ ਅ ਸਿਕਿਉਰਿਟੀ ਗਾਰਡ, ਹੈ ਨਾ, ਜਿਹੜੇ ਬੰਦੇ ਜ਼ਿਆਦਾ ਪੜ੍ਹੇ ਲਿਖੇ ਨੇ, ਸਿਕਿਉਰਿਟੀ ਗਾਰਡ ਲੱਗ ਸਕਦੇ ਹੋ, ਮਾਲ ਦੇ ਵਿੱਚ ਲੱਗ ਸਕਦੇ ਹੋ, ਛੋਟਾ ਜਿਹਾ ਮਾਲ ਹੈ ਨਾ, ਰਿਸਪੌਂਸਿਬਿਲਟੀ ਐਜ਼ ਅ ਕੋਈ ਸੁਪਰਵਾਈਜ਼ਰ ਦੀ ਪੋਸਟ ਤੇ ਕੁਝ ਵੀ, ਉਹ ਤੁਸੀਂ ਲੱਗ ਸਕਦੇ ਹੋ। ਉਹ ਤੁਹਾਨੂੰ ਮੈਂ ਦਿਖਾ ਦਾਂਗਾ, ਜਿਹੜਾ ਤੁਹਾਨੂੰ ਦਿਖਾਇਆ ਨਾ ਬੋਰਡ ਹੋਮਲੈਂਡ ਰੈਗਾਲੀਆ ਦਾ, ਉੱਥੇ ਨੰਬਰ ਹੈਗਾ, ਤੁਸੀਂ ਨੰਬਰ ਤੇ ਗੱਲ ਕਰ ਸਕਦੇ ਹੋ। ਫਿਲਹਾਲ ਇਹ ਕੰਮ ਚੱਲ ਰਿਹਾ ਇੱਥੇ ਸਾਰਾ। ਹਾਲੇ ਵੀ ਤੁਹਾਨੂੰ ਇੰਨੀ ਜ਼ਿਆਦਾ ਚੀਜ਼ਾਂ ਨਹੀਂ ਪਤਾ ਲੱਗਣਗੀਆਂ ਕਿਉਂਕਿ ਹਾਲੇ ਬਣ ਹੀ ਰਿਹਾ, ਅੰਡਰ ਕੰਸਟਰਕਸ਼ਨ ਹੈ। ਤੇ ਜਦੋਂ ਬਣ ਜਾਏਗਾ ਫਿਰ ਤੁਹਾਨੂੰ ਪੂਰਾ ਦਿਖਾਵਾਂਗੇ ਕੀ ਚੀਜ਼ ਬਣੀ ਹੈ ਇੱਥੇ ਮੋਹਾਲੀ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਲੋਕੇਸ਼ਨ ਦੱਸਦਾ। ਇਹ ਆਪਣਾ ਜਿਹੜਾ ਸਤਸੰਗ ਘਰ ਹੈਗਾ ਨਾ ਮੋਹਾਲੀ ਦਾ, ਰਾਧਾ ਸਵਾਮੀ ਦਾ, ਏਅਰਪੋਰਟ ਰੋਡ ਤੇ, ਬਸ ਉਹਦੇ ਨਾਲ ਹੀ ਹੈ ਬਿਲਕੁਲ ਬਿਲਕੁਲ ਉਹਦੇ। ਤੁਸੀਂ ਐਂ ਲਾ ਲਓ ਕਿ ਜਿੱਥੇ ਲਾਈਟ ਪੁਆਇੰਟ ਹੈਗੀ ਨਾ ਸਤਸੰਗ ਦਾ, ਆਪਾਂ ਜੇ ਆਈਏ ਏਅਰਪੋਰਟ ਵੱਲੋਂ, ਸੁਹਾਣੇ ਵੱਲੋਂ, ਹੈ ਨਾ, ਅਠਾਹਠ ਉਣਾਸੀ ਸੈਕਟਰ ਵੱਲੋਂ, ਜ਼ੀਰਕਪੁਰ ਵਾਲੇ ਪਾਸੋਂ ਜਦੋਂ ਆਪਾਂ ਆਈਏ ਤੇ ਇੱਥੇ ਲਾਈਟ ਪੁਆਇੰਟ ਆਉਂਦਾ ਇੱਕ, ਜਿੱਥੋਂ ਆਪਣਾ ਸਤਸੰਗ ਘਰ ਸ਼ੁਰੂ ਹੁੰਦਾ, ਬਸ ਉਹਦੇ ਬਿਲਕੁਲ ਲੈਫਟ ਤੇ ਹੈਗਾ ਹੋਮਲੈਂਡ ਰੈਗਾਲੀਆ। ਇਹ ਇਹਨਾਂ ਦਾ ਤੀਜਾ ਪ੍ਰੋਜੈਕਟ ਹੈ। ਪਹਿਲਾਂ ਇਹਨਾਂ ਨੇ ਮੋਹਾਲੀ 'ਚ ਹੋਮਲੈਂਡ ਬਣਾਇਆ, ਹੋਮਲੈਂਡ ਹਾਈਟਸ। ਦੂਜਾ ਇਹਨਾਂ ਨੇ ਬਣਾਇਆ ਫਿਰ ਸੀ ਪੀ ਸੜਸਠ ਦੇ ਵਿੱਚ ਮਾਲ ਪਲੱਸ ਆਫਿਸ ਸਪੇਸ। ਤੀਜਾ ਹੁਣ ਬਣਾ ਰਹੇ ਆ ਮਾਲ ਛੋਟਾ ਜਿਹਾ, ਮਤਲਬ ਸ਼ਾਪਸ ਪਲੱਸ ਰੈਜ਼ੀਡੈਂਸ਼ੀਅਲ ਏਰੀਆ। ਤੇ ਇਹ ਇਹਨਾਂ ਦਾ ਪ੍ਰੋਜੈਕਟ ਹੈਗਾ ਜੋ ਕਿ ਬਹੁਤ ਸੋਹਣਾ ਬਣ ਰਿਹਾ। ਪਹਿਲੇ ਵੀ ਇਹਨਾਂ ਦੇ ਬਹੁਤ ਵਧੀਆ ਸੈਲੀਬ੍ਰਿਟੀਜ਼ ਨੇ ਲਿੱਤੇ ਸੀਗੇ। ਜਿਹੜਾ ਹੋਮਲੈਂਡ ਹਾਈਟਸ ਹੈ, ਤੁਹਾਨੂੰ ਪਤਾ ਹੀ ਹੋਏਗਾ, ਜੇ ਨਹੀਂ ਪਤਾ ਹੋਏਗਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਪਹਿਲਾਂ ਇਹਨਾਂ ਨੇ ਹੋਮਲੈਂਡ ਹਾਈਟਸ ਬਣਾਇਆ, ਜਿਹੜੇ ਪੂਰੇ ਸੈਲੀਬ੍ਰਿਟੀਜ਼ ਨੇ ਲਿੱਤਾ ਜਾਂ ਹੋਰ ਵੀ ਬਿਜ਼ਨਸਮੈਨ ਲਿੱਤਾ, ਉਹ ਵੀ ਬੜੇ ਕੋਸਟਲੀ ਸੀਗੇ, three B H K, four B H K, even five B H K ਵੀ ਹੈਗਾ। ਤੇ ਹੁਣ ਇਹਨਾਂ ਨੇ ਬਣਾਇਆ ਆਹ ਹੈਗਾ ਲਾਈਟ ਪੁਆਇੰਟ, ਤੁਸੀਂ ਦੇਖ ਸਕਦੇ ਹੋ।
ਇਹ ਲਾਈਟ ਪੁਆਇੰਟ ਤੋਂ ਸਿੱਧਾ ਇਹ ਜਾ ਰਹੀ ਖਰੜ ਵਾਲੀ ਰੋਡ ਨੂੰ ਉਸ ਪਾਸੇ, ਇੱਧਰ ਜਾ ਰਹੀ ਜ਼ੀਰਕਪੁਰ, ਹੈਗੀ ਏਅਰਪੋਰਟ ਰੋਡ ਹੀ ਹੈ। ਤੇ ਉਹਦੇ ਬਿਲਕੁਲ ਲੈਫਟ ਸਾਈਡ ਤੇ ਹੀ ਇਹਨਾਂ ਨੇ ਆਪਣਾ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ, ਤੇ ਤੁਹਾਨੂੰ ਪਤਾ ਲੱਗ ਜਾਏਗਾ ਜੇ ਤੁਸੀਂ ਆਉਂਗੇ। ਇਹ ਸਾਹਮਣੇ ਉੱਧਰ ਸਤਸੰਗ ਘਰ ਹੈ ਬੋਰਡ ਦੇ ਉਸ ਪਾਸੇ, ਤੇ ਉਹ ਤੁਸੀਂ ਬੋਰਡ ਦੇਖ ਰਹੇ ਹੋ ਉੱਧਰ ਸੈਕਟਰ ਸਤੱਤਰ ਜਾਂ ਅਠਾਸੀ, ਛਿਆਨਵੇਂ ਉੱਧਰ ਜਾਣ ਵਾਸਤੇ ਸੈਕਟਰ ਹੈਗੇ ਨੇ, ਤੇ ਉਸ ਰੋਡ ਤੇ ਬਣਾਇਆ। ਤੇ ਬਹੁਤ ਸੋਹਣੇ ਫਲੈਟਸ ਬਣਨਗੇ ਮੈਨੂੰ ਲੱਗਦਾ, ਜਿੱਥੇ ਤੱਕ ਹਾਲੇ ਤਾਂ ਨਹੀਂ ਪਤਾ, ਪਰ ਜਿਸ ਹਿਸਾਬ ਨਾਲ ਬਣ ਰਹੇ ਨੇ ਉਸ ਹਿਸਾਬ ਨਾਲ ਲੱਗ ਰਿਹਾ ਕਿ ਵਧੀਆ ਫਲੈਟਸ ਬਣਨਗੇ। ਤੇ ਹੁਣ ਗੱਲ ਕਰੀਏ ਪ੍ਰਾਈਸ ਦੀ, ਤੇ ਇਸ ਫਲੈਟਾਂ ਦਾ ਜੋ ਪ੍ਰਾਈਸ ਹੈਗਾ, ਜੋ ਮੈਨੂੰ ਪਤਾ ਲੱਗਿਆ, ਉਹ ਕੁਛ ਪੌਣੇ ਦੋ ਕਰੋੜ ਤੋਂ ਸਟਾਰਟ ਹੈਗਾ। ਪੌਣੇ ਦੋ ਕਰੋੜ ਮੈਂ ਤੁਹਾਨੂੰ ਇਹ ਦੱਸ ਰਿਹਾ, ਹੋ ਸਕਦਾ ਥ੍ਰੀ ਬੀ ਐਚ ਕੇ ਦਾ ਹੋਵੇ, ਹੈ ਨਾ, ਬਟ ਪੌਣੇ ਦੋ ਕਰੋੜ ਇਹਨਾਂ ਦੀ ਸਟਾਰਟਿੰਗ ਪ੍ਰਾਈਸ ਹੈਗੀ ਆ, ਤੇ ਉਹ ਵੀ ਸਾਰੇ ਵਿਕ ਚੁੱਕੇ ਨੇ। ਫਲੈਟਸ ਹੁਣ ਅਵੇਲੇਬਲ ਹੈਗੇ ਨੇ, ਉਹ ਰੀਸੇਲ 'ਚ ਹੋਣਗੇ। ਕੰਪਨੀ ਵੱਲੋਂ ਇਹ ਆਲਰੇਡੀ ਸਾਰੇ ਬੁੱਕਡ ਹੈ ਫਲੈਟ। ਤੁਸੀਂ ਦੇਖ ਰਹੇ ਹੋ ਪਿੱਛੇ, ਸ਼ਾਪਸ ਦਾ ਨਹੀਂ ਪਤਾ ਮੈਨੂੰ ਅਜੇ, ਬਟ ਜੋ ਰੈਜ਼ੀਡੈਂਸ਼ੀਅਲ ਏਰੀਆ ਹੈਗਾ, ਪਿੱਛੇ ਜੋ ਫਲੈਟਸ ਹੈਗੇ ਆ three B H K, four B H K, ਉਹਨਾਂ ਚੋਂ ਜਿਹੜੇ ਸਟਾਰਟਿੰਗ ਪ੍ਰਾਈਸ ਹੈ ਪੌਣੇ ਦੋ ਕਰੋੜ ਦਾ। ਏਅਰਪੋਰਟ ਰੋਡ ਤੇ ਪੈਂਦਾ, ਸਤਸੰਗ ਘਰ ਦੇ ਬਿਲਕੁਲ ਨਾਲ ਹੈ, ਤੇ ਆਲਰੇਡੀ ਲੋਕਾਂ ਨੇ ਲੈ ਚੁੱਕੇ ਨੇ, ਆਲਰੇਡੀ ਸਾਰੇ ਬੁੱਕਡ ਨੇ ਫਲੈਟ ਆ ਵਾਲੇ, ਤੇ ਹੁਣ ਸਾਰੇ ਰੀਸੇਲ 'ਚ ਹੈ। ਰੀਸੇਲ 'ਚ ਕੀ ਪ੍ਰਾਈਸ ਹੈ ਮੈਨੂੰ ਕੁਛ ਆਈਡੀਆ ਨਹੀਂ ਹੈਗਾ, ਬਟ ਜੋ ਕੰਪਨੀ ਰੇਟ ਹੈ ਉਹ ਮੈਂ ਤੁਹਾਨੂੰ ਦੱਸਤਾ। ਕੰਪਨੀ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਹੈ ਨਾ ਕਿ ਪੌਣੇ ਦੋ ਕਰੋੜ ਹੈ। ਜੇ ਤੁਸੀਂ ਚੈੱਕ ਵੀ ਕਰਨਾ ਹੋਵੇ ਤੇ ਨਿੰਨਿਆਨਵੇਂ ਏਕੜਸ ਤੇ ਤੁਸੀਂ ਵੈਬਸਾਈਟ ਤੇ ਜਾ ਕੇ ਚੈੱਕ ਵੀ ਕਰ ਸਕਦੇ ਹੋ, Homeland Regalia। ਮੇ ਬੀ ਕਿਸੇ ਡੀਲਰ ਨੇ ਲੈ ਕੇ ਅੱਗੇ ਵੇਚ ਰਿਹਾ ਹੋਵੇ, ਰੀਸੇਲ ਤੇ ਕਰ ਰਿਹਾ ਹੋਵੇ, ਤੁਹਾਨੂੰ ਉੱਥੋਂ ਵੀ ਪਤਾ ਲੱਗ ਜਾਊਗਾ ਕਿ ਕੀ ਰੇਟ ਹੈ। ਬਟ ਕੰਪਨੀ ਦਾ ਜੋ ਰੇਟ ਸੀਗਾ ਪੌਣੇ ਦੋ ਕਰੋੜ ਥ੍ਰੀ ਬੀ ਐਚ ਕੇ ਦਾ। ਤੇ ਅਗਰ ਕਿਸੇ ਨੇ ਇਨਵੈਸਟਮੈਂਟ ਕਰਨੀ ਹੋਵੇ, ਕੁਛ ਲੈਣਾ ਹੋਵੇ, ਤੇ ਉਹ ਕਰ ਸਕਦਾ ਰੀਸੇਲ ਤੇ ਏਅਰਪੋਰਟ ਰੋਡ ਤੇ। ਅਗਰ ਕਿਸੇ ਨੂੰ ਚਾਹੀਦਾ ਵੀ ਹੈ ਰਹਿਣ ਵਾਸਤੇ ਆਪਣਾ ਅਪਾਰਟਮੈਂਟ, ਤੇ ਉਹ ਵੀ ਇੱਥੇ ਆ ਕੇ ਆਪਣਾ ਲੈ ਸਕਦਾ। ਮੈਨੂੰ ਪਤਾ ਇਹ ਮਹਿੰਗੇ ਹੈ, ਹੈ ਨਾ, ਪੌਣੇ ਦੋ ਕਰੋੜ ਦਾ ਰੇਟ ਬਹੁਤ ਮਹਿੰਗਾ ਹੁੰਦਾ। ਲੋਕੀ ਕਹਿਣਗੇ ਯਾਰ ਪੌਣੇ ਦੋ ਕਰੋੜ ਅਪਾਰਟਮੈਂਟਸ ਲੈਣਾ ਬਹੁਤ ਮਹਿੰਗਾ, ਬਟ ਚਲੋ ਤੁਹਾਡੀ ਇੱਛਾ ਹੈਗੀ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਕਰ ਸਕਦੇ ਹੋ। ਬਟ ਮੈਂ ਤੁਹਾਨੂੰ ਚੀਜ਼ ਦੱਸਤੀ ਹੈ ਕਿ ਮੋਹਾਲੀ 'ਚ ਇੱਕ ਨਵਾਂ ਪ੍ਰੋਜੈਕਟ ਲਾਂਚ ਹੋ ਚੁੱਕਿਆ ਹੈ Homeland Regalia ਕਰਕੇ। ਜੇ ਅਗਰ ਕਿਸੇ ਦਾ ਮਨ ਹੈਗਾ ਤੇ ਆਪਣਾ ਲੈ ਸਕਦਾ, ਇਨਵੈਸਟਮੈਂਟ ਕਰ ਸਕਦਾ, ਤੇ ਅੱਗੇ ਤਾਂ ਤੁਹਾਡੀ ਇੱਛਾ ਹੀ ਹੈ ਨਾ। ਬਟ ਫਿਰ ਵੀ ਬਹੁਤ ਬਿਜ਼ਨਸਮੈਨ ਆ ਰਹੇ ਹੈ। ਤੁਸੀਂ ਆਪ ਸੋਚੋ ਨਾ ਕਿ ਕੰਪਨੀ ਨੇ ਜੋ ਹੋਮਲੈਂਡ ਗਰੁੱਪ ਹੈਗਾ ਉਹਨਾਂ ਨੇ ਸਾਰੇ ਫਲੈਟ ਇਹ ਸੋਲਡ ਕਰਤੇ ਹੈ, ਤੇ ਕੁਛ ਨਾ ਕੁਛ ਤਾਂ ਗੱਲ ਹੋਏਗੀ ਜ਼ਰੂਰ ਜੋ ਸਾਰੇ ਸੋਲਡ ਆਊਟ ਹੋ ਚੁੱਕੇ ਹੈ ਕੰਪਨੀ ਵੱਲੋਂ। ਜਿਵੇਂ ਵੀ ਹੈ, ਅੱਛੀ ਗੱਲ ਹੈ, ਮੋਹਾਲੀ ਡਿਵੈਲਪਮੈਂਟ ਹੋ ਰਹੀ ਹੈ। ਕਾਫੀ ਚੀਜ਼ਾਂ ਨੇ ਹੋਰ ਵੀ ਤੁਹਾਨੂੰ ਦਿਖਾਉਣ ਵਾਲੀਆਂ, ਬਟ ਇਹ ਵੀ ਉਸ ਤੋਂ ਇੱਕ ਪ੍ਰੋਜੈਕਟ ਸੀਗਾ ਜਿਹੜਾ ਤੁਹਾਨੂੰ ਮੈਂ ਚਾਹੁੰਦਾ ਸੀ ਕਿ ਤੁਸੀਂ ਤੁਹਾਨੂੰ ਪਤਾ ਲੱਗੇ, ਹੈ ਨਾ, ਤੁਹਾਡੇ ਤੱਕ ਗੱਲਾਂ ਪਹੁੰਚਣ। ਜਿਹੜੇ ਮਿੱਤਰ ਆਪਣੇ ਬਾਹਰ ਰਹਿੰਦੇ ਆ ਜਾਂ ਫੈਮਿਲੀ ਬਾਹਰ ਰਹਿੰਦੀ ਹੈ, ਇਨਵੈਸਟਮੈਂਟ ਕਰਨਾ ਚਾਹੁੰਦੀ ਹੈ, ਹੈ ਨਾ, ਫਿਊਚਰ ਵਾਸਤੇ, ਉਹ ਆਪਣਾ ਦੇਖ ਸਕਦੇ ਆ ਇੱਥੇ। ਇਹ ਪੈਂਦਾ ਸੈਕਟਰ ਸਤੱਤਰ ਮੋਹਾਲੀ ਦੇ ਵਿੱਚ। ਜੇ ਤੁਹਾਡਾ ਹੈਗਾ ਪਲਾਨ ਤੇ ਤੁਸੀਂ ਆਪਣਾ ਆ ਕੇ ਇਨਵੈਸਟ ਕਰ ਸਕਦੇ ਹੋ, ਗੱਲ ਕਰ ਸਕਦੇ ਹੋ।
ਤੁਹਾਨੂੰ ਬੜੇ ਆਰਾਮ ਨਾਲ ਮਿਲਣਗੇ, ਹੈ ਨਾ। ਚਲੋ, ਹੋਪ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ ਮੇਰੀ ਇਹ ਵਾਲੀ ਵੀਡੀਓ, ਤੇ ਅਗਰ ਵੀਡੀਓ ਅੱਛੀ ਲੱਗੀ ਹੈ ਤੇ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਿੰਨੇ ਵਧੀਆ ਵਧੀਆ ਮੋਹਾਲੀ, ਟਰਾਈ ਸਿਟੀ, ਚੰਡੀਗੜ੍ਹ, ਪੰਚਕੂਲਾ, ਜਿੰਨੇ ਵਧੀਆ ਵਧੀਆ ਚੀਜ਼ਾਂ ਆਉਣਗੀਆਂ, ਨਵੀਂ ਨਵੀਂ ਡਿਵੈਲਪਮੈਂਟ ਹੋਏਗੀ, ਨਵੀਂ ਨਵੀਂ ਚੀਜ਼ਾਂ ਲਾਂਚ ਹੋਣਗੀਆਂ, ਤੁਹਾਨੂੰ ਇਸ ਚੈਨਲ ਤੇ ਸਭ ਤੋਂ ਪਹਿਲਾਂ ਪਤਾ ਲੱਗੂਗੀ ਵੀ ਕੀ ਕੀ ਆ ਰਿਹਾ। ਹੋਰ ਕਿਸੇ ਜਗ੍ਹਾ ਤੇ ਨਹੀਂ ਪਤਾ ਲੱਗਣਾ, ਇਸ ਚੈਨਲ ਤੇ ਤੁਹਾਨੂੰ ਸਾਰਾ ਕੁਝ ਪਤਾ ਲੱਗਣਾ ਕਿ ਨਵੀਂ ਚੀਜ਼ ਕੀ ਆ ਰਹੀ ਹੈ। ਚਲੋ, ਕਰ ਦਿਓ ਸਬਸਕ੍ਰਾਈਬ ਚੈਨਲ ਨੂੰ ਫਟਾਫਟ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।